ਨੀਅਰ ਬਾਈ ਡੇਰਾਬੱਸੀ ਬੈਂਕ 'ਚੋਂ 3 ਲੱਖ ਰੁਪਏ ਕਢਾਏ, PNB Punjab National Bank. ਮੈਂ ਅਤੇ ਮੇਰੀ ਮਦਰ ਨਾਲ ਸੀ ਜੀ। ਅਤੇ ਅਸੀਂ ਬੈਂਕ 'ਚੋਂ ਬਾਹਰ ਨਿਕਲੇ ਤਾਂ ਸਾਡੀ ਦੋ ਬੰਦਿਆਂ ਨੇ ਰੇਕੀ ਕੀਤੀ। ਉਹ ਆਲਰੇਡੀ ਬੈਂਕ 'ਚ ਹੀ ਬੈਠੇ ਸੀ, ਉਹ ਸਾਡੇ ਨਾਲ ਆਏ ਪਿੱਛੇ। ਅਸੀਂ ਨਾਲ ਹੀ SBI ਦਾ ਬੈਂਕ ਹੈ, ਬ੍ਰਾਂਚ ਹੈ ਉਹਦੇ, ਅਸੀਂ 2 ਮਿੰਟ ਲਈ ਰੁਕੇ ਅਤੇ ਨਾਲ ਹੀ ਮੇਰੇ ਮੰਮੀ ਪਿੱਛੇ ਆ ਗਏ ਮੇਰੇ। ਧੁੱਪ ਗਰਮੀ ਜ਼ਿਆਦਾ ਸੀ, ਉਹ ਛਾਂ 'ਚ ਹੋ ਗਏ। ਇੰਨੇ 'ਚ ਉਹ ਬੰਦਾ ਲੋਕ ਪੱਟਿਆ ਉਹਨਾਂ ਨੇ ਸਕੂਟਰੀ ਦੀ ਡਿੱਗੀ 'ਚੋਂ, ਪੈਸੇ ਲੈ ਕੇ ਭੱਜ ਗਏ।
ਤੁਸੀਂ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਦੀ?
ਪਿੱਛਾ ਤਾਂ ਮੈਂ ਤਾਂ ਗਿਆ ਹੋਇਆ ਸੀ, ਮੰਮੀ ਦਾ ਧਿਆਨ ਨਹੀਂ ਸੀ ਇੰਨਾ। ਆ ਕੇ ਮੈਂ ਐਂਟਰੀ ਕਰਾਈ, ਕਾਪੀ ਰੱਖਣ ਲੱਗਿਆ ਤਾਂ ਲੋਕ ਪੱਟਿਆ ਹੋਇਆ ਸੀ, ਤਾਂ ਸਾਨੂੰ ਉਦੋਂ ਪਤਾ ਲੱਗਿਆ ਅਤੇ ਅਸੀਂ ਫਿਰ ਨਾਲ ਹੀ ਬੈਂਕ SBI ਦੀ CCTV check ਕੀਤੇ, ਉਹਨਾਂ 'ਚੋਂ ਕੁਛ ਆਇਆ ਨਹੀਂ। ਫਿਰ ਅਸੀਂ ਪੁਲਿਸ ਦੀ ਮਦਦ ਲਈ। ਪੁਲਿਸ ਵਾਲਿਆਂ ਨੇ ਫਿਰ ਸਾਡੀ ਬੈਂਕ 'ਚੋਂ, PNB bank 'ਚੋਂ ਕੈਮਰੇ ਦੀ ਫੁਟੇਜ ਵਗੈਰਾ ਸਾਰਾ ਚੈੱਕ ਕੀਤਾ ਉਹਨਾਂ ਨੇ। ਉਹ ਆਲਰੇਡੀ ਬੰਦੇ ਆਏ ਸੀ, ਮਤਲਬ ਉਹਨਾਂ ਦਾ ਵੀਡੀਓਗ੍ਰਾਫੀ ਬਣਾਈ ਹੈ, ਸਾਰਾ ਕੁਛ ਹੋਇਆ ਉੱਥੇ। ਅਤੇ ਬਾਅਦ ਵਿੱਚ ਫਿਰ ਅਸੀਂ ਮਤਲਬ ਹੋਰ ਵੀ ਘੁੰਮੇ, ਔਨ the spot ਜਿਹੜੇ ਵੀ ਕੈਮਰੇ ਲੱਗੇ ਹੋਏ ਸੀ ਰੋਡ 'ਤੇ ਜਿੰਨੇ ਵੀ, ਉਹ ਸਾਰੇ ਅਸੀਂ ਚੈੱਕ ਕੀਤੇ। ਕੁਛ ਚੱਲ ਰਹੇ ਸੀ ਕੈਮਰੇ, ਕੁਛ ਬੰਦ ਸੀ। ਅਤੇ ਅਸੀਂ ਫਿਰ ਪੁਲਿਸ ਕੋਲ ਕੰਪਲੇਂਟ ਕਰਾਈ ਹੈ ਅਤੇ FRI ਅਜੇ ਉਹ SHO ਨਾ ਹੋਣ ਕਰਕੇ ਹੋਈ ਨਹੀਂ, ਅਤੇ ਹੁਣ ਅਸੀਂ ਉਹ ਕਰਾਉਣੀ ਹੈ FRI। ਉਹ ਤੋਂ ਬਾਅਦ ਫਿਰ ਅੱਗੇ ਉਹ ਕਾਰਵਾਈ ਕਰਨਗੇ ਅਤੇ ਜਿਵੇਂ ਵੀ ਹੋਏਗਾ ਮਤਲਬ ਉਹ।